ਸੰਸਦ ਦੇ ਵਿੱਚ ਸਹੁੰ ਚੁੱਕਣ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਕੋਈ ਵੀ ਨਾਰਾ ਨਹੀਂ ਲਗਾ ਸਕਦੇ ਤੇ ਜੇਕਰ ਨਾਰਾ ਲਗਾਇਆ ਜਾਂਦਾ ਹੈ ਤਾਂ ਕੋਈ ਨਵਾਂ ਵਿਵਾਦ ਖੜ੍ਹਾ ਹੋ ਸਕਦਾ ਹੈ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਸਹੁੰ ਚੁੱਕਣੀ ਹੈ, ਪਰੰਤੂ ਉਸ ਦੇ ਨਾਲ ਕਈ ਸ਼ਰਤਾਂ ਹੋਰ ਰੱਖ ਦਿੱਤੀਆਂ ਨੇ ਤੇ ਜਿਸ ਦੇ ਦੌਰਾਨ ਨਿਯਮ ਵੀ ਜਿਹੜਾ ਕਿ ਲੋਕ ਸਭਾ ਦੇ ਸਪੀਕਰ ਦੇ ਵੱਲੋਂ ਬਦਲ ਦਿੱਤੇ ਗਏ ਨੇ ਤੇ ਵੱਡੀ ਅਪਡੇਟ ਨਿਕਲ ਕੇ ਬਾਹਰ ਆ ਰਹੀ ਹੈ। ਤੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਬਤੌਰ ਐਮਪੀ ਸਹੁੰ ਚੁੱਕਣ ਤੋਂ ਪਹਿਲਾਂ ਹੀ ਜਿਹੜਾ ਕਿ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ ਇਸ ਸੰਬੰਧੀ ਨਿਯਮਾਂ ਦੇ ਵਿੱਚ ਬਦਲ ਕਰ ਦਿੱਤਾ ਹੈ ਤੇ ਓਮ ਬਿਰਲਾ ਨੇ ਜਿਹੜੇ ਕਿ ਨਿਯਮ 399 ਦੇ ਵਿੱਚ ਸੋਧ ਕਰਕੇ ਨਵੇਂ ਮੈਂਬਰਾਂ ਦੇ ਸਹੁੰ ਚੁੱਕਣ ਦੀ ਪ੍ਰਕਿਰਿਆ ਦੇ ਵਿੱਚ ਤਬਦੀਲੀ ਕੀਤੀ ਹੈ ਤੇ ਹੁਣ ਸਹੁੰ ਚੁੱਕਣ ਵੇਲੇ ਕੋਈ ਮੈਂਬਰ ਵੀ ਫਾਲਤੂ ਸ਼ਬਦ ਨਹੀਂ ਜਿਹੜਾ ਕਿ ਬੋਲਿਆ ਜਾ ਸਕੇਗਾ। ਤੇ ਇਸ ਬਾਰੇ ਸਹੁੰ ਚੁੱਕਣ ਵੇਲੇ ਮੈਂਬਰਾਂ ਦੇ ਵੱਲੋਂ ਵੱਖ-ਵੱਖ ਨਾਅਰੇ ਲਗਾਉਣ ਕਾਰਨ ਵਿਵਾਦ ਖੜ੍ਹਾ ਹੋ ਗਿਆ ਸੀ ਤੇ ਓਮ ਬਿਰਲਾ ਨੇ ਸਦਨ ਦੇ ਕੰਮਕਾਜ ਨਾਲ ਜੁੜੇ ਕੁਝ ਮਾਮਲਿਆਂ ਨੂੰ ਨਿਯਮਤ ਕਰਨ ਦੇ ਲਈ ਸਪੀਕਰ ਦੇ ਨਿਰਦੇਸ਼ਾਂ 'ਚ ਹਦਾਇਤਾਂ 'ਚ ਜਿਹੜਾ ਕਿ ਨਵੀਂ ਧਾਰਾ ਜੋੜ ਦਿੱਤੀ ਹੈ ਤੇ ਜਿਸ ਦੇ ਦੌਰਾਨ ਉਹ ਨਿਯਮਾਂ ਦਾ ਜਿਹੜਾ ਕਿ ਹਿੱਸਾ ਨਹੀਂ ਸਨ, ਮਤਲਬ ਕੋਈ ਵੀ ਟਿੱਪਣੀ ਨਹੀਂ ਕਰੇਗਾ। ਇਹ ਸੋਧ ਪਿਛਲੇ ਹਫ਼ਤੇ ਸਹੁੰ ਚੁੱਕਣ ਸਮੇਂ ਕਈ ਮੈਂਬਰਾਂ ਦੇ ਵੱਲੋਂ ਜੈ ਸੰਵਿਧਾਨ ਅਤੇ ਜੈ ਹਿੰਦੂ ਰਾਸ਼ਟਰ ਵਰਗੇ ਜਿਹੜੇ ਕਿ ਨਾਅਰੇ ਲਗਾਉਣ ਦੇ ਪਿਛੋਕੜ ਦੇ ਵਿੱਚੋਂ ਆਈ ਹੈ ਤੇ ਇੱਕ ਮੈਂਬਰ ਨੇ ਜੈ ਫਲਸਤੀਨ ਦਾ ਨਾਅਰਾ ਵੀ ਲਗਾਇਆ ਤੇ ਜਿਸ ਤੇ ਕਈ ਮੈਂਬਰਾਂ ਨੇ ਜਿਹੜਾ ਕਿ ਇਤਰਾਜ਼ ਵੀ ਕੀਤਾ। AIMIM ਦੇ ਆਗੂ ਜਿਹੜੇ ਕਿ ਓਵੈਸੀ ਨੇ ਜੈ ਫਲਸਤੀਨ ਦਾ ਨਾਅਰਾ ਲਗਾ ਕੇ ਵਿਵਾਦ ਖੜ੍ਹਾ ਕੀਤਾ ਸੀ ਤੇ ਲੋਕ ਸਭਾ ਦੇ ਸਪੀਕਰ ਨੇ ਮੈਂਬਰਾਂ ਨੂੰ ਸਹੁੰ ਚੁੱਕਣ ਸਮੇਂ ਨਿਰਧਾਰਿਤ ਫਾਰਮੈਟ ਤੇ ਜਿਹੜਾ ਕਿ ਬਣੇ ਰਹਿਣ ਦੀ ਬੇਨਤੀ ਕੀਤੀ ਸੀ, ਪਰ ਇਸ ਦਾ ਕੋਈ ਅਸਰ ਨਹੀਂ ਹੋਇਆ। ਸੰਸਦੀ ਮਾਮਲਿਆਂ ਬਾਰੇ ਮੰਤਰੀ ਕਿਰੇਨ ਜਿਹੜੇ ਕਿ ਦੋਸ਼ ਲਾਇਆ ਸੀ ਉਹਨਾਂ ਨੇ ਕਿ ਕਈ ਮੈਂਬਰਾਂ ਨੇ ਸਹੁੰ ਚੁੱਕਣ ਦੇ ਅਹਿਮ ਮੌਕੇ ਨੂੰ ਸਿਆਸੀ ਸੰਦੇਸ਼ ਦੇਣ ਦੇ ਲਈ ਵਰਤਿਆ ਗਿਆ ਹੈ। ਤੇ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਅੰਮ੍ਰਿਤਪਾਲ ਹੁਣ ਸਹੁੰ ਚੁੱਕਣਗੇ ਤਾਂ ਉਹਨਾਂ ਦੇ ਪਹਿਲਾਂ ਹੀ ਲੋਕ ਸਭਾ ਦੇ ਸਪੀਕਰ ਦੇ ਵੱਲੋਂ ਨਿਯਮਾਂ ਨੂੰ ਲਾਗੂ ਕੀਤਾ ਗਿਆ ਹੈ ਤੇ ਜਿਸ ਦੇ ਦੌਰਾਨ ਉਹ ਨਾਅਰਾ ਨਹੀਂ ਲਗਾ ਸਕਦੇ ਤੇ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨਾਅਰਾ ਲਗਾਉਂਦੇ ਨੇ ਤਾਂ ਕੋਈ ਨਵਾਂ ਵਿਵਾਦ ਖੜ੍ਹਾ ਹੋ ਸਕਦਾ ਹੈ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸੰਸਦ ਦੇ ਵਿੱਚ ਐਂਟਰੀ ਕਰਨਗੇ ਤੇ ਉੱਥੇ ਹੀ ਲੋਕ ਸਭਾ ਦੇ ਸਪੀਕਰ ਦੇ ਚੈਂਬਰ ਦੇ ਵਿੱਚ ਰਹਿ ਕੇ ਉਹ ਸਹੁੰ ਚੁੱਕਣਗੇ ਤੇ ਉੱਥੇ ਹੀ ਸੁਰੱਖਿਆ ਕਰਮਚਾਰੀ ਉਹਨਾਂ ਦੇ ਆਲੇ ਦੁਆਲੇ ਹੋਣਗੇ ਤੇ ਜਿਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਦੀ ਸੁਰੱਖਿਆ ਕੜੀ ਹੈ ਜਿਹੜੀ ਕਿ ਵਧਾਈ ਗਈ ਹੈ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਐਂਟਰੀ ਜਿਹੜੀ ਕਿ ਨਹੀਂ ਹੋਊਗੀ ਤੇ ਦੂਜੇ ਪਾਸੇ ਦਿੱਲੀ ਦੇ ਵਿੱਚ ਰਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਆਪਣੀ 4 ਦਿਨਾਂ ਦੀ ਪੈਰੋਲ ਖਤਮ ਕਰਨਗੇ। ਤੇ ਦੱਸ ਦਈਏ ਕਿ ਜਦੋਂ ਵੀ ਉਹਨਾਂ ਦੀ ਪੈਰੋਲ ਖਤਮ ਹੁੰਦੀ ਹੈ ਤਾਂ ਅਸਾਮ ਦੀ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਫਿਰ ਬੰਦ ਕਰ ਦਿੱਤਾ ਜਾਵੇਗਾ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ 4 ਵਜੇ ਹੀ ਜਿਹੜਾ ਕਿ ਜਹਾਜ਼ ਦੇ ਵਿੱਚ ਲਿਆ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਦੇ ਵਿੱਚ ਰੱਖਿਆ ਜਾਵੇਗਾ ਤੇ ਸੁਰੱਖਿਆ ਕਰਮਚਾਰੀ ਜਿਹੜੇ ਕਿ ਉਹਨਾਂ ਦੇ ਆਲੇ ਦੁਆਲੇ ਹੋਣਗੇ, ਪੁਲਿਸ ਤਾਇਨਾਤ ਕੀਤੀ ਜਾਵੇਗੀ। ਪਰੰਤੂ ਉਹਨਾਂ ਨੂੰ ਜਿਹੜੀਆਂ ਕਿ 10 ਸ਼ਰਤਾਂ ਵੀ ਰੱਖੀਆਂ ਗਈਆਂ ਨੇ ਤੇ ਜਿਸ ਦੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਅੱਜ ਪੰਜਾਬ ਦੇ ਵਿੱਚ ਜਿਹੜੇ ਕਿ ਨਹੀਂ ਐਂਟਰੀ ਕਰ ਸਕਦੇ ਤੇ ਦਿੱਲੀ ਦੇ ਵਿੱਚ ਰਹਿ ਕੇ ਆਪਣੀ ਸਹੁੰ ਚੁੱਕ ਸਮਾਗਮ ਦੀ ਰਸਮ ਵੀ ਪੂਰੀ ਕਰਨਗੇ ਤੇ ਆਪਣੀ 4 ਦਿਨਾਂ ਦੀ ਪੈਰੋਲ ਵੀ ਪੂਰੀ ਕਰਨਗੇ। ਪਰੰਤੂ ਹੁਣ ਇੱਕ ਨਵੀਂ ਅਪਡੇਟ ਇਹ ਨਿਕਲ ਕੇ ਆ ਰਹੀ ਹੈ ਕਿ ਲੋਕ ਸਭਾ ਦੇ ਸਪੀਕਰ ਦੇ ਵੱਲੋਂ ਹੁਣ ਨਾਅਰਿਆਂ ਨੂੰ ਲੈ ਕੇ ਪਾਬੰਦੀ ਲਗਾ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਬੇਸ਼ੱਕ ਅੱਜ ਸਹੁੰ ਚੁੱਕਣਗੇ ਤੇ ਉੱਥੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਕੋਈ ਨਾਅਰਾ ਜਿਹੜਾ ਕਿ ਨਹੀਂ ਲਾ ਸਕਦੇ ਤੇ ਜੇਕਰ ਕੋਈ ਨਵਾਂ ਨਾਅਰਾ ਲਾਇਆ ਜਾਂਦਾ ਹੈ ਤਾਂ ਕੋਈ ਨਵਾਂ ਵਿਵਾਦ ਖੜ੍ਹਾ ਹੋ ਸਕਦਾ ਹੈ ਤੇ ਜਿਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਕਾਫੀ 10 ਸ਼ਰਤਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲੀ ਹੈ ਤੇ ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾ ਤਾਂ ਪੰਜਾਬ ਦੇ ਵਿੱਚ ਐਂਟਰ ਹੋ ਸਕਦੇ ਨੇ ਤੇ ਨਾ ਹੀ ਦੂਜੇ ਪਾਸੇ ਉਹ ਜਿਹੜੇ ਕਿ ਕੋਈ ਫੋਟੋ ਖਿਚਵਾ ਸਕਦੇ ਨੇ। ਮੀਡੀਆ ਅਦਾਰੇ ਤੋਂ ਵੀ ਦੂਰ ਰਹਿਣ ਦੇ ਲਈ ਕਿਹਾ ਗਿਆ ਹੈ ਤੇ ਜਿਸ ਨੂੰ ਲੈ ਕੇ ਕਈ ਹੋਰ ਜਿਹੜੀਆਂ ਕਿ ਸ਼ਰਤਾਂ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਰੱਖੀਆਂ ਗਈਆਂ ਨੇ। ਤੇ ਹੁਣ ਨਵੀਂ ਅਪਡੇਟ ਹੈ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਵੇਲੇ ਜਿਹੜੇ ਕਿ ਨਾਅਰਾ ਨਹੀਂ ਲਗਾਉਣਗੇ ਤੇ ਜਿਸ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੇਕਰ ਨਾਅਰਾ ਲਾਉਂਦੇ ਨੇ ਤਾਂ ਕੋਈ ਨਵਾਂ ਵਿਵਾਦ ਵੀ ਖੜ੍ਹਾ ਹੋ ਸਕਦਾ ਹੈ।